ਕੀ ਕਾਰਵਾਈ ਕੀਤੀ ਹੈ?
ਹਾਂਜੀ, ਇਹਦੇ 'ਚ ਕੱਲ੍ਹ 4 ਤਰੀਕ ਨੂੰ ਰਾਤ ਨੂੰ ਇੱਕ ਮੈਸੇਜ ਆਇਆ ਸੀ ਕਿ ਕੱਕੜਾ ਪਿੰਡ 'ਚ ਗੋਲੀ ਚੱਲੀ ਹੈ, ਜਿਹਦੇ ਨਾਲ ਇੱਕ ਬੰਦੇ ਦੀ ਮੌਤ ਹੋ ਗਈ ਅਤੇ ਹਸਪਤਾਲ 'ਚ ਉਹਦੀ ਡੈੱਡ ਬੋਡੀ ਲਿਆਂਦੀ ਹੈ ਧੂਰੀ। ਅਤੇ ਉਹਦੇ ਸੰਬੰਧ 'ਚ ਪੁਲਿਸ ਪਾਰਟੀ ਗਈ, SHO ਵੀ ਅਤੇ ਮੈਂ ਵੀ ਮੌਕੇ 'ਤੇ ਪਹੁੰਚਿਆ ਸੀ। ਅਤੇ ਉਸ ਸਮੇਂ ਉੱਥੇ ਕਾਫੀ ਲੋਕ ਇਕੱਠੇ ਹੋਏ ਸੀ ਅਤੇ ਪਰਿਵਾਰ ਸਦਮੇ 'ਚ ਹੋਣ ਕਰਕੇ ਰਾਤ ਉਹਨਾਂ ਨੇ ਬਿਆਨ ਨਹੀਂ ਸੀ ਲਿਖਾਇਆ। ਅੱਜ ਉਹ ਮ੍ਰਿਤਕ ਜਿਹੜਾ ਹੈਗਾ ਪਵਿੱਤਰ ਸਿੰਘ ਨਾਂ ਦਾ ਬੰਦਾ ਸੀ, 50-55 ਸਾਲ ਦਾ, ਅਤੇ ਉਹਦੇ ਨਾਲ ਹੀ ਬੈਕ ਸਾਈਡ 'ਤੇ ਪੜੋਸ 'ਚ ਘਰ ਹੈ ਅਤੇ ਉਹਦਾ ਨਾਂ ਹੈਗਾ ਸਰਬਜੀਤ ਸਿੰਘ। ਉਹਨੇ ਇਹਦਾ ਕਤਲ ਕੀਤਾ ਗੋਲੀ ਮਾਰ ਕੇ, ਜੋ ਅਸੀਂ ਬਿਆਨ ਲਿਖ ਕੇ ਉਹਦੇ ਖਿਲਾਫ ਧਾਰਾ 103 ਤੇ BNS ਤੇ ਆਪਣੇ ਜਿਹੜੀ 25 ਆਰਮਜ਼ ਐਕਟ ਉਹ ਪਰਚਾ ਦਿੱਤਾ ਹੈ ਅਤੇ ਦੋਸ਼ੀ ਨੂੰ ਅਸੀਂ ਕਾਬੂ ਕਰ ਲਿਆ ਅਤੇ ਜਲਦੀ ਮਤਲਬ ਇਹਦਾ ਅਸੀਂ ਕੇਸ ਦਾ ਇਹਨੂੰ ਮਾਨਯੋਗ ਅਦਾਲਤ 'ਚ ਚਲਾਨ ਪੇਸ਼ ਕਰਾਂਗੇ।
ਸਰ, ਵਜ੍ਹਾ ਕੀ ਲੱਗਦੀ ਹੈ ਜੀ?
ਵਜ੍ਹਾ ਇਹਨਾਂ ਦੀ ਜਿਹੜਾ ਜੀ ਮ੍ਰਿਤਕ ਹੈ ਪਵਿੱਤਰ ਸਿੰਘ, ਇਹ ਮੌਜੂਦਾ ਇਹਦੀ ਵਾਈਫ ਪੰਚਾਇਤ ਮੈਂਬਰ ਹੈ। ਜਿਹੜਾ ਦੋਸ਼ੀ ਹੈ ਉਹ ਵੀ ਜਾਣੀ ਉਹਦੀ ਵਾਈਫ ਵੀ ਉਹਨੇ ਖੜਾਈ ਸੀਗੀ ਇਲੈਕਸ਼ਨ 'ਚ ਅਤੇ ਦੋਸ਼ੀ ਪਾਰਟੀ ਹਾਰ ਗਈ ਸੀਗੀ, ਜਿਹੜਾ ਆਪਣਾ ਵਿਕਟਮ ਆਹ ਮ੍ਰਿਤਕ ਹੈ ਇਹ ਪਾਰਟੀ ਜਿੱਤ ਗਈ ਸੀ। ਬਸ ਉਹ ਪੰਚਾਇਤੀ ਇਲੈਕਸ਼ਨ ਦੇ ਇਹਨਾਂ ਰੰਜਿਸ਼ ਸਾਨੂੰ ਲਿਖਾਈ ਹੈ ਵੀ ਉਦੋਂ ਦੇ ਰੰਜਿਸ਼ ਰੱਖਦਾ ਸੀ, ਗਾਲਾਂ ਗੂਲਾਂ ਕੱਢਦਾ ਸੀਗਾ ਅਤੇ ਕੱਲ੍ਹ ਫਿਰ ਰਾਤ ਇਹਨੇ ਮੌਕਾ ਪਾ ਕੇ ਉਹਦੇ ਗੋਲੀ ਮਾਰੀ, ਜਿਹਦੇ ਨਾਲ ਉਹਦੀ ਡੈਥ ਹੋ ਗਈ।
ਕਿੰਨੇ ਫਾਇਰ ਕੀਤੇ ਗਏ?
ਇਹ ਉਹਦਾ ਇੱਕੋ ਹੀ ਫਾਇਰ ਮਾਰਿਆ ਜੀ, ਉਸ ਦਾ ਛਾਤੀ ਦੇ ਵਿੱਚ ਵੱਜਿਆ। ਅਤੇ ਵੈਪਨ 12 ਬੋਰ ਸੀ, 12 ਬੋਰ।
ਵੈਪਨ ਕਿਹੜਾ ਸੀ ਉਹਨਾਂ ਦਾ ਜੀ? ਪਹਿਲਾਂ ਵੀ ਕਦੇ ਮ੍ਰਿਤਕ ਨੇ ਪਹਿਲਾਂ ਕੋਈ ਸ਼ਿਕਾਇਤ ਕੀਤੀ ਜੀ ਪੁਲਿਸ ਕੋਲੇ ਕੋਈ ਪਹਿਲਾਂ ਵੀ ਗਾਲੀ ਗਲੋਚ ਜਿਵੇਂ ਦੱਸਦੇ ਪਿੰਡ ਵਾਲੇ ਵੀ ਕਰਦਾ ਸੀਗਾ ਉਹ?
ਹਾਂਜੀ, ਪਿੰਡ ਵਾਲਿਆਂ ਨੇ ਕਿਹਾ ਸੀ ਪਹਿਲਾਂ ਇਹਨੇ ਵੀ ਪਹਿਲਾਂ ਵੀ ਗਾਲਾਂ ਗੂਲਾਂ ਕੱਢਦਾ ਸੀਗਾ, ਵੀ ਅਸੀਂ ਸ਼ਿਕਾਇਤ ਕੀਤੀ ਸੀਗੀ ਪੁਲਿਸ ਕੋਲੇ ਅਤੇ ਉਹਦੇ ਸੰਬੰਧ 'ਚ ਸਦਰ ਧੂਰੀ ਦੀ ਪੁਲਿਸ ਨੇ ਪ੍ਰੀਵੈਂਟਿਵ ਐਕਸ਼ਨ ਉਹਦੇ ਖਿਲਾਫ ਲਿਆ ਸੀਗਾ, ਰੋਕੂ ਕਾਰਵਾਈ ਕੀਤੀ ਸੀਗੀ, ਮਾਨਯੋਗ SDM ਸਾਹਿਬ ਦੀ ਕੋਰਟ 'ਚ ਪੇਸ਼ ਕੀਤਾ ਸੀਗਾ ਅਤੇ ਉਹ ਕੇਸ SDM ਸਾਹਿਬ ਦੇ ਚੱਲਦਾ ਹੋਊਗਾ।
ਹਾਂਜੀ, ਅੱਜ ਸਾਡੇ ਤਕਰੀਬਨ 9 ਵਜੇ ਇਹ ਪਿੰਡ ਕੱਕੜਵਾਲ ਦੇ ਵਿੱਚ ਵਾਰਦਾਤ ਹੋਣ ਤੋਂ ਬਾਅਦ ਇੱਥੇ ਡੈੱਡ ਬੋਡੀ ਲੈ ਕੇ ਆਏ ਸੀਗੇ ਪਵਿੱਤਰ ਸਿੰਘ ਸਨ of Tejinder Singh ਦੀ, 54 ਕੁ ਸਾਲ ਇਹਨਾਂ ਦੀ ਉਮਰ ਹੈਗੀ ਆ ਤੇ ਇਹਨਾਂ ਦੇ ਨਾਲ ਦੇ ਜਿਹੜੇ ਬੰਦੇ ਆ ਉਹਨਾਂ ਨੇ ਅਨੁਸਾਰ ਇਹਦੇ ਗਨ ਸ਼ਾਟ ਇੰਜਰੀ ਕਰਕੇ ਡੈਥ ਹੋਈ ਇਹਨਾਂ ਦੀ, ਵੀ ਗੋਲੀ ਨਾਲ ਕਤਲ ਹੋਇਆ ਇਹਨਾਂ ਦਾ ਤੇ ਛਾਤੀ ਦੇ ਵਿੱਚ ਗੋਲੀ ਲੱਗੀ ਹੈ। ਇਸ ਤੋਂ ਹਾਂਜੀ ਹਾਂ, ਜਦੋਂ ਆਏ ਹੈਗੇ ਆ ਤਾਂ ਛਾਤੀ ਦੇ ਵਿੱਚ ਇਹਦੇ ਕਾਫੀ ਵੱਡਾ ਡੂੰਘਾ ਜ਼ਖਮ ਸੀਗਾ ਤੇ ਕਾਫੀ ਖੂਨ ਦੇ ਨਾਲ ਕੱਪੜੇ ਲਿਬੜੇ ਹੋਏ ਤੇ ਬੰਦੇ ਨੂੰ ਜਿਸ ਟਾਈਮ ਐਮਰਜੈਂਸੀ 'ਚ ਲੈ ਕੇ ਆਏ ਤੇ ਪਹਿਲਾਂ ਹੀ ਇਹਨਾਂ ਦੀ ਮੌਤ ਹੋ ਚੁੱਕੀ ਸੀ। ਉਮਰ ਤਕਰੀਬਨ 54 ਸਾਲ ਦੱਸੀ ਇਹਨਾਂ ਦੇ ਨਾਲ।
ਦੀਪ ਆ ਜੀ।
ਦੀਪ, ਮਸਲਾ ਕੀ ਹੋਇਆ ਅੱਜ ਜਿਹੜਾ ਕੱਕੜਵਾਲ?
ਪਹਿਲਾਂ ਹੀ ਦੇਖੋ, ਇਹ ਬੰਦਾ ਜਿਹੜਾ ਸਰਬਜੀਤ ਸੀਗਾ ਜੀ, ਇਹ ਗਾਲਾਂ ਗੂਲਾਂ ਕੱਢਦਾ ਸੀ ਪਹਿਲਾਂ।
ਸਰਬਜੀਤ ਕੌਣ?
ਸਰਬਜੀਤ ਸਾਡੇ ਪਿੰਡੋਂ ਸੀਗਾ ਜੀ, ਜੈਲਦਾਰ ਕਹਿੰਦੇ।
ਅੱਛਾ।
ਉਹ ਮੰਨ ਲਾ ਬਾਹਲੇ ਵਾਰ ਗਾਲਾਂ ਕੱਢ ਗਿਆ, ਬਾਈ ਸੀ ਨਰਮ। ਠੀਕ ਹੈ ਜੀ, ਜਦੋਂ ਬਾਹਲੇ ਵਾਰ ਗਾਲਾਂ ਕੱਢ ਗਿਆ, ਮੰਨ ਲਓ ਇਹਨੂੰ ਤਿੰਨ ਚਾਰ ਵਾਰ ਰਿਟਰਨ 'ਚ ਲਿਖ ਕੇ ਦੇ ਕੇ ਆਏ ਨਰਿੰਦਰ ਨੂੰ ਵੀ ਤੂੰ ਇਹ ਤੋਂ ਵੀ ਇਹ ਜਿਹੜੀ ਰਾਫਲ ਆ ਵੀ ਉਹ ਗੱਡੀ 'ਚ ਰੱਖਦਾ। ਸਾਨੂੰ ਬੰਦਿਆਂ ਨੇ ਦੱਸਿਆ ਵੀ ਇਹ ਗੱਡੀ 'ਚ ਤਾਂ ਰਾਫਲ ਰੱਖ ਲੈਂਦਾ, ਵੀ ਇਹਨੂੰ ਤੂੰ ਕਹਿ ਕੇ ਜਮ੍ਹਾਂ ਕਰਵਾ ਦੇ।
ਪਰ ਇਹਨੇ ਜਮ੍ਹਾਂ ਨਹੀਂ ਕਰਾਈ। ਇਹਦੇ ਨਾਲ ਦਾਰੂ ਵੀ ਪੀਂਦਾ ਰਿਹਾ।
ਜਿਹਨੇ ਗੋਲੀ ਮਾਰੀ?
ਜਿਹਨੇ ਗੋਲੀ ਮਾਰੀ ਆ, ਨਰਿੰਦਰ ਦੇ ਨਾਲ ਬੈਠ ਕੇ ਪੀਂਦਾ ਰਿਹਾ ਦਾਰੂ ਦੂਰੂ।
ਕੀ ਨਾਮ ਸੀ ਉਹਦਾ? ਸਰਬਜੀਤ?
ਸਰਬਜੀਤ ਜੀ। ਤੇ ਅਸੀਂ ਜੀ, ਮੈਂ ਸਰਪੰਚ ਸਾਹਿਬ ਦੇ ਨਾਲ ਹੁੰਦਾ ਜੀ ਪਿੰਡੋਂ, ਮੇਰਾ ਘਰ ਦਾ ਚਲੋ ਕੋਈ ਮਸਲਾ ਸੀ, ਮੈਂ ਉੱਥੇ ਗਿਆ ਤੇ ਸਰਬਜੀਤ ਮੈਂ ਉੱਥੇ ਨਾਲ ਬੈਠਾ ਦੇਖਿਆ ਆਪ ਇਹਦੇ ਨਰਿੰਦਰ ਦੇ।
ਜੀ ਜੀ ਜੀ
ਠੀਕ ਹੈ ਜੀ। ਇਹਨੇ ਪੈਸੇ ਵੀ ਲੈਂਦਾ ਜੀ, ਮੰਨ ਲਓ ਇਹ ਤੋਂ ਪੈਸੇ ਪੂਸੇ ਲੈਤੇ ਹੋਣਗੇ, ਮੰਨ ਲਓ ਇਹ 'ਤੇ ਪਰ ਕਾਰਵਾਈ ਕੋਈ ਨਹੀਂ ਕਰੀ ਇਹਨੇ। ਮੰਨ ਲਓ ਰਿਟਰਨ 'ਚ ਵੀ ਇਹਨੂੰ ਤਿੰਨ ਚਾਰ ਵਾਰ ਦੇ ਕੇ ਆਏ ਨਰਿੰਦਰ ਨੂੰ, ਪੰਚਾਇਤ ਵੱਲੋਂ ਵੀ ਲਿਖ ਕੇ ਇਕੱਠੇ ਬੈਠ ਕੇ ਮੀਟਿੰਗ ਹੋਈ, ਦਫ਼ਤਰ ਉੱਥੇ ਹੀ ਸਾਡਾ ਬਣਿਆ ਹੋਇਆ, ਦਫ਼ਤਰ 'ਚ ਮੀਟਿੰਗ ਹੋਈ ਵੀ ਇਹਨੂੰ ਕਹਿ ਕੇ ਵੀ ਇਹਦੀ ਰਫਲ ਜਮ੍ਹਾਂ ਕਰਾਓ, ਪਰ ਇਹਨਾਂ ਨੇ ਕੁਝ ਨਹੀਂ ਕਰਿਆ।
ਜਦੋਂ ਆਪਾਂ ਕੋਈ ਥਾਣੇ 'ਚ ਰਿਟਨ ਰਿਪੋਰਟ ਦਿੰਦੇ ਹਾਂ, ਉਹਦੇ ਵੀ ਤੁਸੀਂ ਕਾਪੀ ਨਾਲ ਕਾਪੀ ਲਈ ਆ?
ਹਾਂ, ਪਈ ਹੈ ਜੀ, ਪਈ ਹੈ ਕਾਪੀ ਆਪਣੀ।
ਸਾਈਨ ਕਾਪੀ ਆ ਉਹ?
ਹਾਂ, ਪਈ ਹੈ, ਇੱਕ ਪਈ ਆ। ਮੰਨ ਲਓ ਮੈਂ ਦੇਖ ਲੂੰਗਾ ਦਫ਼ਤਰ 'ਚ, ਹੁਣ ਬਾਈ ਨੂੰ ਪਤਾ ਹੀ ਸਾਰੀਆਂ ਗੱਲਾਂ ਦਾ, ਹੁਣ ਮੈਨੂੰ ਨਹੀਂ ਨਾ ਪਤਾ ਵੀ ਕਿੱਥੇ ਰੱਖੀ ਹੋਈ ਨੇ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਦੁਪਹਿਰੇ ਇਹਦੇ ਨਾਲ ਸੀਗਾ, ਉਸ ਤੋਂ ਬਾਅਦ ਇਹ ਇਕੱਠੇ ਗਏ ਨੇ ਕਿਤੇ ਵੀ ਗਏ ਨੇ ਜਾਂ ਲੜਾਈ ਹੋਈ ਆ ਕੋਈ?
ਹਾਂ, ਕਿੱਥੇ? ਨਾ ਨਾ, ਇਹ ਜੀ ਜਦੋਂ ਲੜਾਈ ਕੋਈ ਨਹੀਂ ਹੋਈ ਤੇ ਇਹਨੇ ਗਾਲਾਂ ਕੱਢੀਆਂ ਸਰਬਜੀਤ ਨੇ।
ਅੱਛਾ। ਹਾਂ ਹਾਂ ਹਾਂ
ਮੈਂ ਘਰੇ ਸਕੂਟਰੀ ਖੜਾਉਣ ਆਇਆ ਸੀ ਬਾਈ ਕੇ ਘਰੇ, ਇਹਨੇ ਬਾਈ ਹਜੇ ਆਪਦਾ ਗੇਟ ਖੋਲ੍ਹ ਗਿਆ, ਇਹ ਰਫਲ ਮੂਹਰੇ ਭੰਨੀ ਸੰਨੀ ਖੜਾ ਸੀ, ਇਹਨੇ ਗੋਲੀ ਮਾਰੀ ਅੰਦਰ ਵੜ ਕੇ।
ਹਾਂ।
ਤੇਰੇ ਅੱਖੀਂ ਦੇਖੇ ਹੋਇਆ ਸਾਰਾ ਕੁਝ।
ਹਾਂ।